ਅਸਲਾਮ ਅਲੈਕੁਮ ਰਹਿਮਤੁੱਲਾਹਿ ਵਬਰਕਾਤੁ। ਆਪਾਂ ਲਾਸਟ ਟਾਈਮ ਮੁਫਤੀ ਦਿਲਸ਼ਾਦ ਕਾਸਮੀ ਸਾਹਿਬ ਦੇ ਨਾਲ ਗੱਲ ਕੀਤੀ ਸੀ ਕਿ Zaqat ਕੀ ਹੈ। Zaqat ਨੂੰ ਡਿਫਾਈਨ ਕਰਤਾ ਉਹਨਾਂ ਨੇ, ਦੱਸ ਦਿੱਤਾ ਕਿ Zaqat ਕੀ ਹੈ। ਅੱਜ ਅਸੀਂ ਉਹਨਾਂ ਤੋਂ ਇਹ ਪੁੱਛਣਾ ਹੈ ਕਿ Zaqat ਕਿਹੜੇ ਐਸੇ ਮਾਲ ਨੇ ਜਿਨ੍ਹਾਂ ਦੇ ਉੱਪਰ ਫਰਜ਼ ਹੈ ਔਰ ਕਿੰਨੀ ਕੀ ਮਿਕਦਾਰ ਹੈ, ਕਿਵੇਂ ਦੇਣੀ ਚਾਹੀਦੀ ਹੈ। ਆਓ ਮੁਫਤੀ ਸਾਹਿਬ ਨੂੰ ਆਪਾਂ ਪੁੱਛਦੇ ਹਾਂ। ਮੁਫਤੀ ਸਾਹਿਬ, welcome once again to my channel.
ਅਸਲਾਮ ਅਲੈਕੁਮ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਜਿਸ ਤਰ੍ਹਾਂ ਮਾਮੂਨ ਭਾਈ ਨੇ ਦੱਸਿਆ ਕਿ ਪਹਿਲਾਂ ਅਸੀਂ ਇਹ ਦੱਸ ਚੁੱਕੇ ਆ ਕਿ ਪਿਛਲੇ ਐਪੀਸੋਡ ਦੇ ਅੰਦਰ ਕਿ Zaqat ਅਸਲ ਕੀ ਹੈ ਔਰ ਇਸ ਦਾ ਮਕਸਦ ਕੀ ਹੈ। ਅਲਬੱਤਾ ਹੁਣ ਅਸੀਂ ਇਹ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ Zaqat ਕਿਹਨਾਂ ਦੇ ਉੱਪਰ ਫਰਜ਼ ਹੈ, ਕਿਹੜੇ ਮਾਲਾਂ ਦੇ ਉੱਪਰ ਸਾਨੂੰ Zaqat ਦੇਣੀ ਚਾਹੀਦੀ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਯਾਦ ਰੱਖੀਏ ਕਿ ਅੱਲਾਹ ਤਾਲਾ ਨੇ Zaqat ਦੀ ਅਦਾਇਗੀ ਦੇ ਲਈ ਮਾਲੇ ਨਾਮੀ ਹੋਣਾ ਸ਼ਰਤ ਕਰਾਰ ਦਿੱਤਾ ਹੈ। ਮਾਲੇ ਨਾਮੀ ਭਾਵ ਮਾਲੇ ਨਾਮੀ ਤੋਂ ਭਾਵ ਇਹ ਹੈ ਕਿ ਉਹ ਮਾਲ ਦੇ ਅੰਦਰ ਬੜ੍ਹੋਤਰੀ ਹੁੰਦੀ ਹੋਵੇ, ਯਾਨੀ ਉਹ ਵਾਧਾ ਹੋਵੇ। ਔਰ ਵਧਣ ਦੇ ਫਿਰ ਦੋ ਤਰੀਕੇ ਨੇ, ਇੱਕ ਤਾਂ ਹਕੀਕਤਨ ਵਾਧਾ ਹੈ, ਇੱਕ ਹੁਕਮਨ ਵਾਧਾ ਹੈ। ਹਕੀਕਤਨ ਜਿਵੇਂ ਵਾਧਾ, ਜਿਵੇਂ ਮਾਲ ਤਿਜਾਰਤ ਹੈ, ਅੱਜ ਦਸ ਰੁਪਏ, ਕੱਲ੍ਹ ਨੂੰ ਬਾਰਾਂ ਹੋ ਗਿਆ, ਪੰਦਰਾਂ ਹੋ ਗਿਆ, ਇਸ ਤਰ੍ਹਾਂ ਵਾਧਾ ਰਹਿੰਦਾ ਕਾਰੋਬਾਰ ਬੰਦੇ ਦਾ। ਇਹ ਮਾਲ ਤਿਜਾਰਤ, ਇਹ ਹਕੀਕੀ ਤੌਰ ਪਰ ਇਹਦੇ ਅੰਦਰ ਬੜ੍ਹੋਤਰੀ ਹੈ, ਇਸ ਕਰਕੇ ਮਾਲੇ ਤਿਜਾਰਤ ਦੇ ਉੱਪਰ ਵੀ Zaqat ਹੈ। ਅੱਛਾ, ਹੁਕਮਨ ਜੋ ਹੈ ਕਿ ਬੰਦੇ ਨੂੰ ਵੈਸੇ ਤਾਂ ਵਾਧਾ ਦਿਖਾਈ ਨਹੀਂ ਦਿੰਦਾ ਹੈਗਾ ਜ਼ਾਹਿਰ, ਲੇਕਿਨ ਹੁਕਮਨ ਉਹ ਵਾਧਾ ਹੋਵੇ, ਉਸ ਦੇ ਅੰਦਰ ਸੋਨਾ ਔਰ ਚਾਂਦੀ ਹੈ।
ਜੀ।
ਇਹ ਤੁਸੀਂ ਦੇਖ ਲਓ ਕਿ ਅੱਲਾ ਦੀ ਕੁਦਰਤ ਦੇਖ ਲਓ ਕਿ ਜਦ ਤੋਂ ਇਹ ਚੱਲਿਆ ਨਿਜ਼ਾਮ, ਇਹਨਾਂ ਦੇ ਰੇਟ ਦੇ ਅੰਦਰ ਵੈਸੇ ਤਾਂ ਤੋਲਾ ਸੋਨਾ ਪਿਆ, ਅਸੀਂ ਦੋ ਸਾਲ ਨੂੰ ਦੇਖ ਲਈਏ, ਦਸ ਸਾਲ ਨੂੰ ਦੇਖ ਲਈਏ, ਤੋਲਾ ਹੀ ਰਹੂਗਾ ਉਹ, ਲੇਕਿਨ ਇਸ ਦੇ ਅੰਦਰ ਵਧਣ ਦੀ ਸਿਫਤ ਇਸ ਮਾਅਨੇ ਕਰਕੇ ਹੈ ਕਿ ਕਿਤੇ ਨਾ ਕਿਤੇ ਇਸ ਦਾ ਰੇਟ ਅੱਗੇ ਅੱਗੇ ਜਾਈ ਜਾਂਦਾ। ਇਸ ਨੂੰ ਵੀ ਮਾਲੇ ਨਾਮੀ ਇਸੇ ਕਰਕੇ ਸ਼ੁਮਾਰ ਕੀਤਾ ਹੈ, ਯਾਨੀ ਇਸ ਦੇ ਅੰਦਰ ਵੀ ਵਾਧਾ ਹੈ। ਤਾਂ ਸਭ ਤੋਂ ਪਹਿਲੀ ਸ਼ਰਤ ਤਾਂ ਇਹ ਹੈ Zaqat ਦੇ ਲਈ ਕਿ ਜਿਸ ਮਾਲ ਦੀ Zaqat ਲਾਜ਼ਮ ਕੀਤੀ ਹੈ ਉਸ ਦੇ ਅੰਦਰ ਬੜ੍ਹੋਤਰੀ ਹੋਣੀ ਚਾਹੀਦੀ ਹੈ। ਇਸੇ ਤਰੀਕੇ ਨਾਲ ਬਹੁਤ ਸਾਰੇ ਜੋ ਮਵੇਸ਼ੀ ਲੋਕ ਰੱਖਦੇ ਨੇ, ਉਹਨਾਂ ਦੇ ਉੱਪਰ ਵੀ ਜੋ ਹੈ ਕਿਤੇ ਨਾ ਕਿਤੇ Zaqat ਹੁੰਦੀ ਹੈ, ਲੇਕਿਨ ਉਸ ਦੀਆਂ ਕੁਛ ਸ਼ਰਤਾਂ ਨੇ ਕਿ ਉਹ ਪਸ਼ੂ ਨੇ ਜਿਹੜੇ ਚਰਨ ਵਾਲੇ ਪੂਰਾ ਸਾਲ ਜੋ ਹੈ ਜਾਂ ਸਾਲ ਦਾ ਅਕਸਰ ਹਿੱਸਾ ਉਹ ਕੀ ਕਹਿੰਦੇ ਨੇ ਆਪਦਾ ਚਰਦੇ ਹੋਣ ਉਹ ਜੰਗਲਾਂ ਦੇ ਵਿੱਚ ਜਾ ਕੇ, ਔਰ ਇਸੇ ਤਰੀਕੇ ਨਾਲ ਜੋ ਹੈ ਉਹਨਾਂ ਤੋਂ ਕੋ ਕੋਈ ਉਹ ਨਾ ਲੈਤੀ ਜਾਂਦੀ ਹੋਵੇ, ਖਿਦਮਤ ਨਾ ਲੈਤੀ ਜਾਂਦੀ ਹੋਵੇ। ਇਸ ਤਰ੍ਹਾਂ ਦੀਆਂ ਜੋ ਚੀਜ਼ਾਂ ਨੇ ਉਹ ਇੱਕ ਅਲੱਗ ਮੌਜ਼ੂ ਹੋ ਜਾਂਦਾ ਹੈ। ਅਲਬੱਤਾ ਅਗਰ ਅਸੀਂ ਮਾਲ ਦੇ ਨਾਲ ਦੇਖੀਏ, ਮਾਲ ਦੇ ਅੰਦਰ ਇਹ ਤਿੰਨ ਚੀਜ਼ਾਂ ਹੋ ਜਾਂਦੀਆਂ ਨੇ, ਜਾਂ ਤਾਂ ਸੋਨਾ ਔਰ ਚਾਂਦੀ ਕਿਸੇ ਸ਼ਕਲ 'ਚ ਹੋਵੇ, ਜਾਂ ਮਾਲ ਤਿਜਾਰਤ ਹੋਵੇ, ਯਾਨੀ ਕੋਈ ਦੁਕਾਨਦਾਰੀ ਅਸੀਂ ਕਰਦੇ ਹਾਂ ਜਾਂ ਕੋਈ ਵੀ ਮਾਲ ਅਸੀਂ ਪਰਚੇਜ ਕਰਦੇ ਹਾਂ, ਜਾਂ ਜੋ ਹੈ ਬੰਦਾ ਉਸ ਦੇ ਪਾਸ ਜੋ ਹੈ ਪੈਸਾ ਰੱਖਿਆ ਹੋਇਆ ਹੋਵੇ, ਯਾਨੀ ਸਮਝ ਲਓ ਪੈਸਾ ਵੀ ਇੱਕ ਤਰ੍ਹਾਂ ਦਾ ਸੋਨੇ ਚਾਂਦੀ ਦੀ ਮਾਲੀਅਤ ਦਾ ਹੀ ਹੋ ਜਾਂਦਾ। ਯਾਨੀ ਅੱਜ ਕੱਲ੍ਹ ਜਿਵੇਂ ਰੁਪਈਏ ਚੱਲ ਰਹੇ ਨੇ, ਨੋਟ ਚੱਲ ਰਹੇ ਨੇ, ਇਹ ਕੈਸ਼ ਅਗਰ ਪੇਮੈਂਟ ਉਸਦੇ ਪਾਸ ਹੈਗੀ ਹੈ ਤਾਂ ਇਹਨਾਂ ਦੇ ਉੱਪਰ Zaqat ਹੁੰਦੀ ਹੈ। ਲੇਕਿਨ ਕਦੋਂ ਹੁੰਦੀ ਹੈ ਕਿ ਜਦੋਂ ਇੱਕ ਇਹ ਮਿਕਦਾਰ ਤੱਕ ਪਹੁੰਚ ਜਾਣ, ਉਸ ਮਿਕਦਾਰ ਨੂੰ ਜੋ ਹੈ ਅਲੱਗ-ਅਲੱਗ ਸ਼ਰੀਅਤ ਦੇ ਅੰਦਰ ਬਿਆਨ ਕੀਤਾ ਹੈ ਕਿ ਅਗਰ ਨਿਰਾ ਪੂਰਾ ਸੋਨਾ ਹੀ ਹੈ ਆਦਮੀ ਦੇ ਪਾਸ, ਕੁਝ ਹੋਰ ਨਹੀਂ ਹੈ, ਤਾਂ ਅੱਠ ਤੋਲੇ ਅਗਰ ਇਹ ਸੋਨਾ ਹੋ ਜਵੇ ਤਾਂ ਇਹ ਜੋ ਹੈ ਇਸ ਦੇ ਉੱਪਰ Zaqat ਲਾਜ਼ਿਮ ਹੋ ਜਾਂਦੀ ਹੈ। ਅੱਛਾ, ਇਸੇ ਤਰੀਕੇ ਨਾਲ ਅਗਰ ਨਿਰੀ ਪੂਰੀ ਚਾਂਦੀ ਹੈ ਤਾਂ ਇਕਾਹਠ ਬਾਹਠ ਤੋਲੇ ਚਾਂਦੀ ਦੇ ਕਰੀਬ ਜਦੋਂ ਹੋ ਜਵੇ ਤਾਂ ਇਸ ਦੇ ਉੱਪਰ Zaqat ਹੋ ਜਾਂਦੀ ਹੈ। ਔਰ ਇਸੇ ਤਰੀਕੇ ਨਾਲ ਅਗਰ ਥੋੜ੍ਹਾ ਜਿਹਾ ਸੋਨਾ, ਥੋੜ੍ਹਾ ਜਿਹਾ ਚਾਂਦੀ ਜਾਂ ਥੋੜ੍ਹਾ ਜਿਹਾ ਪੈਸਾ ਜੋ ਹੈ ਤਿੰਨੇ ਮਿਲਾ ਕੇ ਨੇ, ਤਾਂ ਅਗਰ ਇਹ ਸੱਠ ਤੋਲੇ ਬਾਹਠ ਤੋਲੇ ਚਾਂਦੀ ਦੇ ਬਰਾਬਰ ਸਾਡੀ ਉਹ ਮਾਲੀਅਤ ਪਹੁੰਚ ਜਾਂਦੀ ਹੈ, ਚਾਹੇ ਤਿੰਨੇ ਚੀਜ਼ਾਂ ਨੂੰ ਮਿਲਾ ਕੇ ਹੋ ਜਾਂਦੀ ਹੋਵੇ, ਯਾਨੀ ਅਸੀਂ ਬਾਜ਼ਾਰ ਦੇ ਅੰਦਰ ਚਾਂਦੀ ਦੇ ਤੋਲੇ ਦਾ ਰੇਟ ਪਤਾ ਕਰਕੇ ਫਿਰ ਬਾਹਠ ਤੋਲੇ ਨਾਲ ਅਸੀਂ ਉਸ ਨੂੰ ਗੁਣਾ ਕਰ ਦਈਏ ਔਰ ਜਿੰਨੇ ਦਾ ਉਹ ਬਣਦਾ ਹੋਵੇ, ਅਗਰ ਪੈਸਿਆਂ ਦੀ ਸ਼ਕਲ 'ਚ ਜਾਂ ਸੋਨੇ ਚਾਂਦੀ ਦੋਨੋਂ ਨੂੰ ਮਿਲਾ ਕੇ ਜਾਂ ਤਿੰਨਾਂ ਨੂੰ ਮਿਲਾ ਕੇ ਸਾਡੇ ਪਾਸ ਅਗਰ ਇੰਨੀ ਰਕਮ ਬਣਦੀ ਹੈ, ਇੰਨੀ ਮਾਲੀਅਤ ਬਣਦੀ ਹੈ, ਫਿਰ ਸਾਡੇ ਉੱਪਰ Zaqat ਲਾਜ਼ਿਮ ਹੋ ਜਾਂਦੀ ਹੈ। ਇਹ ਤਾਂ ਹੋ ਗਈ Zaqat ਦੇ ਲਾਜ਼ਿਮ ਹੋਣ ਦੀ। ਹੁਣ ਇਸ ਦੀ ਅਦਾਇਗੀ ਕਦੋਂ ਫਰਜ਼ ਹੁੰਦੀ ਹੈ? ਕਿ ਜਦੋਂ ਇੰਨੇ ਮਾਲ ਸਾਡੇ ਪਾਸ ਥਾ, ਉਸ ਦੇ ਉੱਪਰ ਜ਼ਕਾ ਸਾਲ ਗੁਜ਼ਰ ਗਿਆ, ਤਾਂ ਮੇਰੇ ਉੱਪਰ ਫਿਰ Zaqat ਦੀ ਅਦਾਇਗੀ ਫਰਜ਼ ਹੋ ਜੂ। ਮਿਸਾਲ ਦੇ ਤੌਰ 'ਤੇ ਆਸਾਨੀ ਹੋ ਜੂ ਅਗਰ ਬਾਤ ਅਸੀਂ ਸਮਝੀਏ ਕਿ ਸਾਡੇ ਪਾਸ ਇੰਨਾ ਮਾਲ, ਮਿਸਾਲ ਦੇ ਤੌਰ 'ਤੇ ਮੇਰੇ ਪਾਸ ਬਾਹਠ ਤੋਲੇ ਜਾਂ ਤਰੇਹਠ ਤੋਲੇ ਜਾਂ ਪੈਂਹਠ ਤੋਲੇ ਚਾਂਦੀ ਇਸ ਰਮਜ਼ਾਨੁਲ ਮੁਬਾਰਕ ਦੇ ਮਹੀਨੇ ਦੇ ਅੰਦਰ ਆ ਗਈ, ਯਾਨੀ ਪਹਿਲੇ Ramzan ਨੂੰ, ਦੂਸਰੇ Ramzan ਨੂੰ ਮੇਰੇ ਪਾਸ ਆ ਗਈ। ਹੁਣ ਮੇਰੇ 'ਤੇ ਇਸੇ Ramzan ਦੇ ਅੰਦਰ ਜਾਂ ਇਸੇ ਇੱਕ ਅੱਧੇ ਮਹੀਨੇ ਦੇ ਅੰਦਰ Zaqat ਹਲੇ ਲਾਜ਼ਿਮ ਤਾਂ ਹੋ ਗਈ ਹੈ ਤੇ ਲੇਕਿਨ ਇਸ ਦੀ ਅਦਾਇਗੀ ਹਲੇ ਫਰਜ਼ ਨਹੀਂ ਹੋਈ। ਜਦੋਂ ਅਗਲੇ ਸਾਲ Ramzan, ਪਹਿਲੀ Ramzan ਆਊਗੀ ਔਰ ਮੇਰੇ ਕੋਲੇ ਮਾਲ ਇਸ ਤੋਂ ਜ਼ਿਆਦਾ ਵੱਧ ਗਿਆ ਜਾਂ ਇੰਨਾ ਹੀ ਹੈ ਜਾਂ ਇਸ ਤੋਂ ਵੱਧ ਗਿਆ, ਘਟਿਆ ਨਹੀਂ ਹੈ, ਤਾਂ ਫਿਰ ਮੇਰੇ ਉੱਪਰ Zaqat ਅਗਲੇ ਸਾਲ ਜੋ ਹੈ ਇਸ ਦੀ ਦੇਣੀ ਪਊਗੀ ਮੈਨੂੰ। ਕਿੰਨੀ ਦੇਣੀ ਪਊਗੀ? ਉਸ ਦੇ ਅਗਰ ਅਸੀਂ ਫੀਸਦ ਦੇ ਐਤਬਾਰ ਨਾਲ ਗੱਲ ਕਰੀਏ ਤਾਂ ਚਾਲੀ ਫੀਸਦ ਕਹਿ ਦਿੰਦੇ ਨੇ ਇਹਨੂੰ, ਚਾਲੀਵਾਂ ਹਿੱਸਾ। ਔਰ ਅਗਰ ਫੀਸਦ ਦੇ ਹਿਸਾਬ ਨਾਲ ਗੱਲ ਕਰੀਏ, ਪਰਸੈਂਟੇਜ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਢਾਈ ਪਰਸੈਂਟ, ਯਾਨੀ ਸੌ ਦੇ ਵਿੱਚ ਢਾਈ ਰੁਪਏ ਅਸੀਂ ਦੇਣੇ ਨੇ, ਜਾਂ ਐਂ ਲਾ ਲਓ ਵੀ ਸੌ ਦਾ ਅਸੀਂ ਚਾਲੀਵਾਂ ਹਿੱਸਾ ਜੋ ਹੈ ਉਹ ਬਣਦਾ। ਉਹ ਆਮ ਤੌਰ 'ਤੇ ਅਸੀਂ ਅਗਰ ਫੀਸਦ ਲਗਾਈਏ ਤਾਂ ਉਹ ਸੌ ਦੇ ਢਾਈ ਰੁਪਏ ਬਣਦੇ ਨੇ ਉਹ। ਇਸੇ ਤਰੀਕੇ ਨਾਲ ਜਿਵੇਂ ਸਾਡੀ ਮਾਲੀਅਤ ਵੱਧਦੀ ਜਾਊਗੀ, ਅਸੀਂ ਉਹ Zaqat ਦੀ ਜੋ ਹੈ ਰਕਮ ਵਧਾਉਂਦੇ ਜਾਵਾਂਗੇ। ਹਜ਼ਾਰ ਹੋ ਜਾਊਗਾ ਤਾਂ ਸਾਡੇ 'ਤੇ ਜੋ ਹੈ ਢਾਈ ਸੌ ਬਣ ਜਾਊਗਾ, ਹਜ਼ਾਰ ਦੀ ਗੈਲ ਜੋ ਹੈ ਇਸੇ ਤਰੀਕੇ ਨਾਲ ਦਸ ਹਜ਼ਾਰ ਹੋ ਜੂ ਤਾਂ ਹੋਰ ਵੱਧ ਜੂ, ਲੱਖ ਹੋ ਜੂ ਤਾਂ ਪੱਚੀ ਸੌ ਹੋ ਜੂਗਾ। ਯਾਨੀ ਇਸ ਤਰੀਕੇ ਨਾਲ ਜੋ ਹੈ ਸਾਡੀ ਇਹ Zaqat ਦੀ ਜਿਹੜੀ ਰਕਮ ਹੈ, ਜਾਂ ਇਸ ਨੂੰ ਅਸੀਂ ਇਸ ਤਰ੍ਹਾਂ ਲਾ ਲਈਏ ਕਿ ਚਾਲੀਵਾਂ ਹਿੱਸਾ, ਜਾਂ ਅਸੀਂ ਇਸ ਅੰਦਾਜ਼ ਨਾਲ ਇਸ ਨੂੰ ਜੋ ਹੈ ਹਿਸਾਬ ਲਗਾ ਲਈਏ ਕਿ ਸੌ ਦਾ ਢਾਈਵਾਂ ਜੋ ਹੈ ਢਾਈ ਪਰਸੈਂਟ ਸਾਨੂੰ ਆਪਣੀ Zaqat ਦੇ ਮਾਲ ਗਰੀਬ ਗੁਰਬਾ ਨੂੰ, ਜਿਵੇਂ ਅਸੀਂ ਪਿਛਲੇ ਐਪੀਸੋਡ 'ਚ ਦੱਸਿਆ ਸੀ ਕਿ ਫਕੀਰ ਹੋਵੇ, ਗਰੀਬ ਹੋਵੇ, ਕੋਈ ਮਕਰੂਜ਼ ਹੋਵੇ, ਉਹਨਾਂ ਨੂੰ ਅਸੀਂ ਇਹ Zaqat ਦਈਏ।
ਮੁਸਤਫਾ, ਤੁਸੀਂ ਗੱਲ ਕੀ ਕਿ ਇਹ ਮਾਲ ਉਨਾ ਹੋਣਾ ਚਾਹੀਦਾ ਜਿੰਨਾ ਇਸ ਵਾਰ ਤੁਹਾਡੇ ਕੋਲ ਹੈ, ਉਹ ਤੋਂ ਵਧੇ, ਜੇ ਖੁਦਾ ਨਾ ਖਾਸਤਾ ਘੱਟ ਜਾਵੇ?
ਹਾਂ, ਜੇ ਸਾਡੇ ਲਵੇ ਘਟ ਜਾਂਦਾ ਹੈ ਇਸ ਸਾਲ ਤਾਂ ਹਾਂ, ਲੇਕਿਨ ਅਗਲੇ ਸਾਲ ਦੇ ਉਹ ਦਿਨ ਆਉਣ ਤੋਂ ਪਹਿਲਾਂ ਪਹਿਲਾਂ ਮਾਲ ਘਟ ਗਿਆ, ਫਿਰ Zaqat ਵੀ ਸਾਕਿਤ ਹੋ ਜਾਊਗੀ।
Zaqat ਵੀ ਖਤਮ ਹੋ ਜਾਂਦੀ ਹੈ।
ਹਾਂ, Zaqat ਸਾਕਿਤ ਹੋ ਜਾਂਦੀ ਹੈ, ਕਿਉਂਕਿ ਅਸੀਂ ਮਾਲਦਾਰਾਂ ਦੀ ਕਟਿੰਗ ਉਹਦੇ ਵਿੱਚ ਕੰਡੀਸ਼ਨ 'ਚ ਅਸੀਂ ਜਦ ਆਵਾਂਗੇ, ਮਾਲਦਾਰਾਂ ਵਾਲੀ ਸ਼ੈਲੀ ਦੇ ਵਿੱਚ ਅਸੀਂ ਜਦੋਂ ਆਵਾਂਗੇ, ਜਦੋਂ ਸਾਡੇ ਪਾਸ ਜਿਹੜਾ ਸ਼ਰੀਅਤ ਨੇ ਮਾਲ ਦੀ ਕਮ ਸੇ ਕਮ ਜੋ ਹੱਦ ਮੁਤੱਯਨ ਕੀਤੀ ਹੈ, ਇੰਨਾ ਸਾਡੇ ਪਾਸ ਰਹੇ ਜਾਂ ਵਾਧੇ ਵਾਧੇ ਇਸ ਤੋਂ ਹੋਰ ਜ਼ਿਆਦਾ ਹੋ ਜਾਵੇ।
ਜੀ।
ਬਹੁਤ ਬਹੁਤ ਸ਼ੁਕਰੀਆ ਮੁਸਤਫਾ, ਬਹੁਤ ਅੱਛੀ ਨੌਲੇਜ ਇੱਕ ਵਾਰ ਫੇਰ ਤੁਸੀਂ ਸਾਡੇ ਆਡੀਅੰਸ ਨੂੰ ਦਿੱਤੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਨਸ਼ਾਅੱਲਾ ਤੁਹਾਡੇ ਨਾਲ ਗੱਲ ਕਰਦੇ ਰਹਾਂਗੇ। ਸ਼ੁਕਰੀਆ ਸਰ।
ਇਨਸ਼ਾਅੱਲਾ, ਜਦ ਵੀ ਯਾਦ ਕਰੋਗੇ, ਅਸੀਂ ਹਾਜ਼ਰ ਹੋਵਾਂਗੇ ਇਨਸ਼ਾਅੱਲਾ।
ਸ਼ੁਕਰੀਆ ਜੀ। ਅਸਲਾਮ ਅਲੈਕੁਮ।